ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਅਸੀਂ ਲੰਬੇ ਸਮੇਂ ਤੋਂ ਰੁੱਖਾਂ ਬਾਰੇ ਗੱਲ ਕਰਦੇ ਆਉਂਦੇ ਹਾਂ ਤੇ ਸਾਡਾ ਜਿਹੜਾ ਅਸੀਂ ਆਯੁਰਵੈਦ ਨੂੰ ਵੀ ਜਿਹੜਾ ਸਿਸਟਮ ਹੈਗਾ ਰੁੱਖਾਂ ਨਾਲ ਜੋੜ ਰਹੇ ਹਾਂ, ਤੇ ਸਾਡਾ ਜਿਹੜਾ ਟੌਪਿਕ ਹੈਗਾ ਕਿ your health and herbs ਕਰਕੇ Dr. Shivraj Singh ਜੀ ਨਾਲ ਚੱਲ ਰਿਹਾ ਹੈ ਪ੍ਰੋਗਰਾਮ। ਅਸੀਂ ਤਿੰਨ ਚਾਰ ਟੌਪਿਕ ਕਵਰ ਕਰ ਚੁੱਕੇ ਹਾਂ। ਉਹਦੇ ਵਿੱਚ ਇੱਕ ਟੌਪਿਕ ਹੈ ਸੀ ਥ੍ਰੀ ਪਿਲਰਸ ਆਫ ਲਾਈਫ, ਜਿਹੜੇ ਆਯੁਰਵੈਦ ਦੇ ਹਿਸਾਬ ਨਾਲ ਕਿਹੜੇ ਹੈਗੇ ਆ। ਉਹਦੇ ਵਿੱਚ ਇੱਕ ਭੋਜਨ ਸੀ, ਨੀਂਦ ਸੀ, ਇੱਕ ਬ੍ਰਹਮਚਰੀਆ ਸੀਗਾ। ਤੇ ਅੱਜ ਜਿਹੜਾ ਅਸੀਂ ਟੌਪਿਕ ਉਸ ਦੇ ਅੰਡਰ ਜਿਹੜੇ ਪਿੱਲਰਾਂ ਦੇ ਅੰਡਰ ਇੱਕ ਟੌਪਿਕ ਜਿਹੜਾ ਭੋਜਨ ਹੈਗਾ, ਉਹਦੇ ਬਾਰੇ ਆਪਾਂ ਗੱਲਬਾਤ ਚਰਚਾ ਕਰਾਂਗੇ ਡਾਕਟਰ ਸਾਹਿਬ ਦੇ ਨਾਲ ਆਯੁਰਵੈਦ ਦੇ ਹਿਸਾਬ ਨਾਲ। ਤੇ ਡਾਕਟਰ ਸਾਹਿਬ ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤੇ ਡਾਕਟਰ ਸਾਹਿਬ ਪਹਿਲਾ ਜਿਹੜਾ ਸਵਾਲ ਪੁੱਛਾਂਗੇ, ਆਯੁਰਵੈਦ ਦੇ ਆਬਜੈਕਟਿਵ ਕੀ ਨੇ?
ਸਤਿ ਸ਼੍ਰੀ ਅਕਾਲ ਸਰ।
ਭੋਜਨ ਤੇ ਆਉਣ ਤੋਂ ਪਹਿਲਾਂ ਆਪਾਂ ਆਬਜੈਕਟਿਵਸ ਕੀ ਹੈ, ਤੁਹਾਨੂੰ ਥੋੜ੍ਹਾ ਜਿਹਾ ਜਾਣਕਾਰੀ ਦਿਓ ਜੀ।
ਜੀ ਡਾਕਟਰ ਸਾਹਿਬ, ਆਯੁਰਵੇਦ ਦੀ ਇੱਕ ਇਹੋ ਜਿਹੀ ਚਿਕਿਤਸਾ ਪ੍ਰਣਾਲੀ ਹੈ ਜੋ ਕਿ ਸਭ ਤੋਂ ਪਹਿਲਾਂ ਸਵਸਥ ਵਿਅਕਤੀ ਦੀ ਸਿਹਤ ਨੂੰ ਕਾਇਮ ਰੱਖਣ ਲਈ ਆਦੇਸ਼ ਕਰਦੀ ਹੈ ਜਾਂ ਆਈਡੀਆਜ਼ ਦਿੰਦੀ ਹੈ ਜਾਂ ਸਮਝਾਉਂਦੀ ਹੈ ਵੀ ਤੁਸੀਂ ਸਵਸਥ ਕਿਵੇਂ ਰਹਿ ਸਕਦੇ ਹੋ, ਬਿਮਾਰ ਹੋਵੋ ਹੀ ਨਾ ਤੁਸੀਂ। ਤੇ ਦੂਜਾ ਇਹਦਾ ਪ੍ਰਯੋਜਨ ਕਹਿ ਲਓ ਜਾਂ ਇਹਦਾ ਜਿਹੜਾ ਆਬਜੈਕਟਿਵ ਹੈ ਉਹ ਹੈਗਾ ਕਿ ਜੇ ਕੋਈ ਰੋਗੀ ਹੋ ਗਿਆ ਤਾਂ ਉਸ ਨੂੰ ਸਵਸਥ ਕਿਵੇਂ ਪ੍ਰਦਾਨ ਕੀਤਾ ਜਾਵੇ, ਉਹਨੂੰ ਸਿਹਤ ਉਹਦੀ ਸਿਹਤਯਾਬ ਕਿਵੇਂ ਕੀਤਾ ਜਾਵੇ। ਇਹ ਦੋ ਪ੍ਰਯੋਜਨ, ਦੋ ਆਬਜੈਕਟਿਵ ਨੇ ਜੀ। ਮਤਲਬ ਸਵਸਥ ਵਿਅਕਤੀ ਦੀ ਸਿਹਤ ਕਿਵੇਂ ਰੱਖੀ ਜਾ ਸਕਦੀ ਹੈ, ਸੰਭਾਲੀ ਜਾ ਸਕਦੀ ਹੈ ਤੇ ਰੋਗੀ ਨੂੰ ਠੀਕ ਕਿਵੇਂ ਕੀਤਾ ਜਾ ਸਕਦਾ, ਇਹ ਇਸ ਲਈ ਆਯੁਰਵੇਦ ਬਣਿਆ ਹੈ ਜੀ।
ਇਹ ਸਭ ਤੋਂ ਪਹਿਲਾਂ ਡਾਕਟਰ ਸਾਹਿਬ ਸਵਾਲ ਇਹ ਹੈਗਾ ਵੀ ਭੋਜਨ ਕਿੰਨੀ ਮਾਤਰਾ ਵਿੱਚ ਲੈਣਾ ਚਾਹੀਦਾ ਹੈ, ਮਤਲਬ ਭੋਜਨ ਦੀ ਸਹੀ ਮਾਤਰਾ ਕੀ ਹੈ, ਇਹਦੇ ਬਾਰੇ ਸਾਨੂੰ ਜਾਣਕਾਰੀ ਦਿਓ ਡਾਕਟਰ ਸਾਹਿਬ।
ਡਾਕਟਰ ਸਾਹਿਬ, ਜਿਹੜਾ ਭੋਜਨ ਖਾਣ ਤੋਂ ਬਾਅਦ ਸਾਨੂੰ ਕੋਈ ਡਿਸਕੰਫਰਟ ਪੈਦਾ ਨਾ ਕਰੇ, ਸਿੰਪਲੀ ਉਸ ਨੂੰ ਅਸੀਂ ਸਹੀ ਭੋਜਨ ਕਹਿੰਦੇ ਆ, ਜਾਂ ਜਿੰਨੀ ਸਾਡੀ ਪਾਚਨ ਸ਼ਕਤੀ ਹੈ ਉਹਦੇ ਅਨੁਰੂਪ ਉਹਦੇ ਹਿਸਾਬ ਨਾਲ ਹੀ ਭੋਜਨ ਖਾਧਾ ਜਾਵੇ ਤਾਂ ਕਿ ਸਾਡਾ ਸਵਾਸਥ ਜਿਹੜਾ ਡਿਸਟਰਬ ਨਾ ਹੋਏ ਤੇ ਅਸੀਂ ਸਵਸਥ ਰਹੀਏ। ਸਾਡਾ ਜਿਹੜਾ ਬਲ ਵਰਣ ਜਾਂ ਸਾਡਾ ਕੰਪਲੈਕਸ਼ਨ, ਸਾਡੀ ਸਟਰੈਂਥ, ਸਾਡੀ ਗਰੋਥ ਡਿਸਟਰਬ ਨਾ ਹੋਵੇ। ਉਹ ਭੋਜਨ ਸਾਨੂੰ ਉਨੀ ਮਾਤਰਾ ਲੈਣਾ ਚਾਹੀਦਾ ਜਿਸ ਨਾਲ ਸਾਡੀ ਪਾਚਨ ਸ਼ਕਤੀ 'ਤੇ ਕੋਈ ਵਿਕਾਰ ਪੈਦਾ ਨਾ ਹੋਵੇ। ਅੱਜ ਖਾ ਲਿਆ, ਕੱਲ੍ਹ ਨੂੰ ਭੁੱਖ ਹੀ ਨਹੀਂ ਲੱਗੀ ਜਾਂ ਪੇਟ ਫੁੱਲ ਗਿਆ, ਇਹੋ ਜਿਹੀ ਹਾਲਤ ਨਾ ਪੈਦਾ ਹੋਵੇ। ਇਸ ਲਈ ਮਾਤਰਾ ਦਾ ਬਹੁਤ ਹਿਸਾਬ ਨਾਲ ਪ੍ਰਯੋਗ ਕਰਨਾ ਚਾਹੀਦਾ ਹੈ ਜੀ।
ਜਿਹੜਾ ਦੂਜਾ ਸਵਾਲ, ਖਾਣੇ ਕਿੰਨੀ ਤਰ੍ਹਾਂ ਦੇ ਹੁੰਦੇ ਹਨ ਡਾਕਟਰ ਸਾਹਿਬ? ਇਹ ਕੀ ਵੀ ਆਯੁਰਵੈਦ ਦੇ ਹਿਸਾਬ ਨਾਲ ਆਪਣਾ ਇਹ ਵੀ ਸਾਨੂੰ ਜਾਣਕਾਰੀ ਦਿਓ।
ਸਰ, ਆਯੁਰਵੇਦ 'ਚ ਚਾਰ ਪ੍ਰਕਾਰ ਦੇ ਰੂਟ ਆਫ ਇਨਟੇਕ, ਯਾਨੀ ਕਿ ਸਰੀਰ ਦੇ ਵਿੱਚ ਖਾਣਾ ਪਹੁੰਚਾਉਣ ਦੇ ਸਿਰਫ ਚਾਰ ਤਰ੍ਹਾਂ ਦਾ ਖਾਣਾ ਹੁੰਦਾ ਜੀ।
ਠੀਕ ਹੈ ਜੀ।
ਇਸ ਤੋਂ ਇਲਾਵਾ ਕੋਈ ਖਾਣਾ ਬਣਿਆ ਹੀ ਨਹੀਂ ਜੀ, ਕਿਉਂਕਿ ਅਸੀਂ ਮੂੰਹ ਰਾਹੀਂ ਖਾਣਾ ਖਾਂਦੇ, ਉਹਦੇ ਚਾਰ ਤਰ੍ਹਾਂ ਦਾ ਹੁੰਦਾ। ਇੱਕ ਤਾਂ ਖਾਦਿਤ ਕਹਿੰਦੇ ਉਹਨੂੰ, ਯਾਨੀ ਕਿ ਜਿਹੜਾ ਕਿ ਆਪਾਂ ਚਬਾ ਕੇ ਖਾਂਦੇ ਹਾਂ, ਜਿਵੇਂ ਸਲਾਦ ਹੋ ਗਿਆ, ਫਰੂਟ ਹੋ ਗਏ, ਠੀਕ ਹੈ ਸਭ। ਦੂਜਾ ਹੁੰਦਾ ਹੈ ਪ੍ਰਾਸ਼ਯ, ਜਿਸ ਨੂੰ ਇਹ ਕਹਿੰਦੇ ਕਿ ਆਪਾਂ ਦਾਲ ਹੋ ਗਈ, ਖਿਚੜੀ ਹੋ ਗਈ, ਜਿਹੜੀ ਕਿ ਘੱਟ ਚਬਾਉਣੀ ਪੈਂਦੀ ਹੈ, ਇੱਕ ਉਹ ਖਾਣੇ ਹੁੰਦੇ ਆ। ਤੀਜਾ ਹੁੰਦਾ ਹੈ ਜੀ ਸਾਡਾ ਲੇਹਾ, ਜਿਹਨੂੰ ਚੱਟਿਆ ਜਾ ਸਕਦਾ, ਜਿਵੇਂ ਲੱਪਸੀ ਹੋ ਗਈ, ਖੀਰ ਹੋ ਗਈ, ਸੱਤੂ ਹੋ ਗਏ। ਤੇ ਇੱਕ ਹੁੰਦਾ ਜੀ ਪੇਆ, ਜਿਸ ਨੂੰ ਪੀਤਾ ਜਾਵੇ, ਪੀ ਕੇ ਜਿਸ ਨੂੰ ਪ੍ਰਯੋਗ ਕੀਤਾ ਜਾਵੇ ਮੂੰਹ ਰਾਹੀਂ। ਇਹ ਚਾਰ ਪ੍ਰਕਾਰ ਦੇ ਖਾਣੇ ਹੁੰਦੇ ਹਨ ਜੀ।
ਅਗਲਾ ਸਵਾਲ ਡਾਕਟਰ ਸਾਹਿਬ ਇਹ ਹੈਗਾ ਵੀ ਕੀ ਵਿਅਕਤੀ ਦੀ ਭੋਜਨ ਦੀ ਮਾਤਰਾ ਇੱਕੋ ਜਿਹੀ ਰਹਿੰਦੀ ਆ? ਇਹ ਇਹ ਸਵਾਲ ਡਾਕਟਰ ਸਾਹਿਬ ਆ ਰਿਹਾ ਹੈ।
ਜੀ ਨਹੀਂ ਸਰ, ਭੋਜਨ ਦੀ ਮਾਤਰਾ ਵਿਅਕਤੀ ਤੋਂ ਵਿਅਕਤੀ ਤੋਂ ਬਦਲਦੀ ਰਹਿੰਦੀ ਹੈ। ਇਸ ਤੋਂ ਇਲਾਵਾ ਇਹ ਮੌਸਮ ਦੇ ਹਿਸਾਬ ਨਾਲ ਵੀ ਬਦਲਦੀ ਹੈ। ਜਿਵੇਂ ਕਿ ਸਰਦੀਆਂ ਦੇ ਮੌਸਮ 'ਚ ਜਾਂ ਜਵਾਨੀ 'ਚ ਭੋਜਨ ਜ਼ਿਆਦਾ, ਭੋਜਨ ਦੀ ਮਾਤਰਾ ਦੀ ਜ਼ਿਆਦਾ ਲੋੜ ਹੁੰਦੀ, ਕਿਉਂਕਿ ਗਰੋਥ ਉਸ ਵੇਲੇ ਹੋ ਰਹੀ ਹੁੰਦੀ ਆ। ਇਸ ਤਰ੍ਹਾਂ ਹੀ ਜਦੋਂ ਬੰਦਾ ਬ੍ਰਿਧ ਹੋ ਜਾਏ ਤੇ ਬਰਸਾਤ ਦਾ ਮੌਸਮ ਹੋਵੇ ਨਾਲ, ਤੇ ਦੋਨੋਂ ਹਾਲਾਤਾਂ 'ਚ ਬੰਦੇ ਦੀ ਜਿਹੜੀ ਹੈ ਭੋਜਨ ਦੀ ਮਾਤਰਾ ਘੱਟ ਜਾਂਦੀ ਹੈ, ਬ੍ਰਿਧ ਹੋਣ ਤੇ ਵੀ ਤੇ ਬਰਸਾਤਾਂ ਦੇ ਮੌਸਮ 'ਚ ਵੀ, ਜਾਂ ਐਂ ਕਹਿ ਲਓ ਕਿ ਸਾਨੂੰ ਘੱਟ ਖਾਣਾ ਚਾਹੀਦਾ ਹੈ ਬਰਸਾਤਾਂ ਦੇ ਮੌਸਮ 'ਚ।
ਠੀਕ ਹੈ ਡਾਕਟਰ ਸਾਹਿਬ। ਡਾਕਟਰ ਸਾਹਿਬ, ਅਗਲਾ ਸਵਾਲ ਹੈਗਾ ਵੀ ਭੋਜਨ ਦੀ ਤਸੀਰ ਅਨੁਸਾਰ ਮਾਤਰਾ ਵਿੱਚ ਵੀ ਫਰਕ ਪੈਂਦਾ ਹੈ?
ਜੀ ਡਾਕਟਰ ਸਾਹਿਬ, ਤਾਸੀਰ ਦੋ ਤਰ੍ਹਾਂ ਦੀ ਹੁੰਦੀ ਹੈ ਜੀ, ਇੱਕ ਤਾਂ ਹਲਕੀ, ਇੱਕ ਭਾਰੀ। ਜਿਵੇਂ ਮੂੰਗ ਦਾਲ ਹੈਗੀ ਹੈ, ਦੁੱਧ ਹੈਗਾ ਜੀ, ਇਹ ਹਲਕੀ ਤਾਸੀਰ 'ਚ ਕਾਊਂਟ ਹੁੰਦੇ ਆ ਤੇ ਇਹਨਾਂ ਦੀ ਮਾਤਰਾ ਆਪਾਂ ਥੋੜ੍ਹੀ ਵੱਧ ਵੀ ਲੈ ਸਕਦੇ ਹਾਂ। ਲੇਕਿਨ ਭਾਰੀ ਜਿਵੇਂ ਕਿ ਰਾਜਮਾ ਹੋ ਗਏ, ਮੂੰਗ ਹੋ ਗਈ ਨਾ, ਇਹ ਮਾਂਹ ਹੋ ਗਏ, ਚੌਲ ਦੀ ਪਿੱਠੀ ਹੋ ਗਈ, ਜਾਂ ਪਿਸਿਆ ਜ਼ਿਆਦਾ ਸਮਾਨ ਹੈ ਜਿਹੜਾ ਖਾਣ ਦਾ, ਜਾਂ ਅੱਜ ਕੱਲ੍ਹ ਜਿਹੜਾ ਬਾਹਰ ਬਾਹਰ ਤੋਂ ਆਪਾਂ ਮੰਗਵਾ ਕੇ ਖਾਂਦੇ ਹਾਂ ਮੈਦੇ ਚੀਜ਼ਾਂ, ਇਹ ਜਿਹੜੀ ਹੈ ਭਾਰੀ ਹੁੰਦੀਆਂ ਤੇ ਇਹਦੀ ਮਾਤਰਾ ਘੱਟ ਹੋਣੀ ਚਾਹੀਦੀ ਹੈ। ਇਸ ਲਈ ਜਿਹੜੀ ਤਾਸੀਰ ਵੀ ਦੇ ਅਨੁਸਾਰ ਵੀ ਸਾਨੂੰ ਖਾਣੇ ਦੀ ਮਾਤਰਾ ਨਿਸ਼ਚਿਤ ਕਰਨੀ ਚਾਹੀਦੀ ਹੈ।
ਠੀਕ ਹੈ। ਡਾਕਟਰ ਸਾਹਿਬ, ਅਗਲਾ ਸਵਾਲ ਹੈਗਾ ਵੀ ਆਪਾਂ ਸਹੀ ਮਾਤਰਾ ਵਿੱਚ ਭੋਜਨ ਕੀਤਾ ਕਿ ਨਹੀਂ, ਇਹਦੇ ਲੱਛਣ ਕੀ ਆ? ਵੀ ਆਪਾਂ ਸਹੀ ਖਾਣਾ ਖਾ ਵੀ ਲਿਆ, ਵੀ ਸਾਨੂੰ ਕਿਵੇਂ ਪਤਾ ਲੱਗੂ ਵੀ ਇਹ ਅਸੀਂ ਸਾਡੀ ਜਿਹੜੀ ਅਕੋਰਡਿੰਗ ਟੂ ਸਾਡੀ ਬਾਡੀ ਦੇ ਹਿਸਾਬ ਨਾਲ ਅਸੀਂ ਖਾਧਾ ਹੈਗਾ?
ਜੀ ਸਰ, ਐਕਚੁਅਲੀ ਇਹਦੇ ਪੰਜ ਛੇ ਲੱਛਣ ਪੈਦਾ ਹੁੰਦੇ ਆ ਜੀ ਜਦੋਂ ਆਪਾਂ ਮਾਤਰਾ ਪੂਰਵਕ ਆਹਾਰ ਕਰਦੇ ਹਾਂ ਜਾਂ ਅਤੀ ਕਰਦੇ ਹਾਂ, ਉਹ ਆਪਾਂ ਬਾਅਦ 'ਚ ਦੱਸਾਂਗੇ। ਲੇਕਿਨ ਸਹੀ ਖਾਣ ਦੇ ਲੱਛਣ ਜਿਹੜੇ ਨੇ, ਉਹ ਮੈਂ ਤੁਹਾਨੂੰ ਇੱਕ ਇੱਕ ਕਰਕੇ ਗਿਣਾਉਂਦਾ।
ਹਾਂਜੀ।
ਸਭ ਤੋਂ ਪਹਿਲਾਂ ਹੈ ਕਿ ਸਾਡੇ ਜਿਹੜਾ ਪੇਟ 'ਚ ਨਾ ਜੀ ਖਿਚਾਅ ਨਾ ਪੈਦਾ ਹੋਵੇ। ਅਸੀਂ ਇੰਨਾ ਖਾਈਏ ਜਾਂ ਇੰਨਾ ਨਾ ਖਾਈਏ ਕਿ ਸਾਡਾ ਖਿਚਾਅ ਪੈਦਾ ਹੋ ਜੇ, ਸਾਨੂੰ ਇਹ ਮਹਿਸੂਸ ਹੋਵੇ ਕਿ ਦਬਾਅ ਪੈ ਰਿਹਾ ਸਾਡੇ ਪੇਟ 'ਚ। ਦੂਜਾ ਲੱਛਣ ਇਹ ਪੈਦਾ ਹੋਏਗਾ ਸਰ ਕਿ ਦਿਲ ਦੀ ਧੜਕਣ ਜਿਹੜੀ ਆ, ਉਸ 'ਤੇ ਕੋਈ ਡਿਸ ਡਿਸਟਰਬੈਂਸ ਨਾ ਪੈਦਾ ਹੋਵੇ। ਅਕਸਰ ਕੀ ਹੁੰਦਾ ਕਿ ਜਦੋਂ ਜ਼ਿਆਦਾ ਆਪਾਂ ਖਾ ਲੈਂਦੇ, ਸਾਡਾ ਜਿਹੜਾ ਮਸਲ, ਡਾਇਆਫਰਾਮ ਮਸਲ ਹੈਗਾ, ਉਹ ਉੱਪਰ ਨੂੰ ਉੱਠ ਜਾਂਦਾ ਹੈ ਤੇ ਉਦੋਂ ਫਿਰ ਦਿਲ ਨੂੰ ਟੱਚ ਹੁੰਦਾ ਹੈ ਤੇ ਉਹ ਧੜਕਣ ਵੱਧ ਜਾਂਦੀ ਹੈ। ਇਸ ਲਈ ਸਾਨੂੰ ਖਾਣਾ ਜਿਹੜਾ ਹੈ ਉਹ ਘੱਟ ਹੀ ਖਾਣਾ ਚਾਹੀਦਾ ਹੈ। ਜੇ ਤੁਹਾਨੂੰ ਦਿਲ ਦੀ ਧੜਕਣ ਵਧੀ ਨਜ਼ਰ ਆਉਂਦੀ ਹੈ, ਇਹਦਾ ਮਤਲਬ ਤੁਸੀਂ ਜ਼ਿਆਦਾ ਖਾਣਾ ਖਾ ਲਿਆ ਜੀ। ਨੰਬਰ ਤਿੰਨ 'ਤੇ ਸਰ ਆਏਗਾ ਕਿ ਜਿਹੜੀ ਸਾਡੀ ਬੱਖੀਆਂ ਹੁੰਦੀਆਂ, ਜਿਹਨੂੰ ਫਲੈਂਕਸ ਕਹਿੰਦੇ ਹੁੰਦੇ ਆ, ਇਹਨਾਂ 'ਚ ਪੀੜ ਹੋਣ ਲੱਗ ਜਾਂਦੀ ਹੈ, ਦਰਦ ਵੀ ਹੋ ਸਕਦਾ ਹੈ। ਇਸ ਲਈ ਉਸ ਖਾਣੇ ਨੂੰ ਇੰਨਾ ਨਾ ਖਾਓ ਕਿ ਤੁਹਾਡੀ ਬੱਖੀਆਂ ਦੁਖਣ ਲੱਗ ਜਾਣ। ਚੌਥਾ ਦਾ ਹੋਏਗਾ ਜੀ ਕਿ ਪੇਟ ਜਿਹੜਾ ਭਾਰੀ ਮਹਿਸੂਸ ਕਰਦੇ ਆ, ਅਕਸਰ ਕਹਿ ਦਿੰਦੇ ਜੀ ਮੈਂ ਤਾਂ ਰੋਟੀ ਖਾਈ ਸੀ, ਪੇਟ ਭਾਰੀ ਹੋ ਜਾਂਦਾ ਹੈ। ਉਹਦਾ ਮਤਲਬ ਇਹੀ ਹੈ ਜੀ ਕਿ ਉਹ ਜ਼ਿਆਦਾ ਮਾਤਰਾ 'ਚ ਆਪਣਾ ਭੋਜਨ ਕਰ ਰਿਹਾ ਉਹ ਰੋਗੀ, ਉਸ ਨੂੰ ਘਟਾਉਣਾ ਚਾਹੀਦਾ ਜੀ। ਪੰਜਵਾਂ ਦਾ ਲੱਛਣ ਇਹ ਬਣ ਸਕਦਾ ਸਰ ਕਿ ਸਾਡੀ ਜਿਹੜੀ ਇੰਦਰੀਆਂ ਨੇ, ਮਤਲਬ ਸਾਨੂੰ ਭੁੱਖ ਵਾਲੀ ਜਿਹੜੀ ਇੰਦਰੀਆਂ ਨੇ ਸਾਡੀਆਂ, ਸਾਨੂੰ ਸੰਤੁਸ਼ਟੀ ਹੋਵੇ ਕਿ ਹਾਂ ਵੀ ਅਸੀਂ ਖਾਣਾ ਐਨ ਵਧੀਆ, ਤਸੱਲੀ ਹੋ ਗਈ, ਠੀਕ ਹੈ, ਅਤੀ ਨਾ ਹੋਏ ਲੇਕਿਨ ਸਾਨੂੰ ਭੁੱਖ ਨਾ ਰਹੇ ਬਾਕੀ। ਤੇ ਇੱਕ ਉਹ ਵੀ ਲੱਛਣ ਹੈਗਾ ਜੀ ਇਹਦਾ ਕਿ ਅਸੀਂ ਆਪਣੀ ਇੰਦਰੀਆਂ ਨੂੰ ਸੰਤੁਸ਼ਟ ਹੋਣ ਦੇ ਲੱਛਣ ਨੂੰ ਦੇਖਦੇ ਹੋਏ ਖਾਣਾ ਬੰਦ ਕਰ ਦਈਏ, ਨਾ ਖਾਈਏ ਜ਼ਿਆਦਾ। ਇਸ ਤੋਂ ਇਲਾਵਾ ਬੈਠਣ 'ਚ, ਫਿਰਨ 'ਚ, ਬੋਲਣ 'ਚ, ਹੱਸਣ 'ਚ, ਠੀਕ ਹੈ ਜੀ, ਸਾਨੂੰ ਕੋਈ ਦਿੱਕਤ ਨਾ ਆਵੇ। ਜੇ ਦਿੱਕਤ ਆਉਂਦੀ ਹੈ, ਸਾਨੂੰ ਬੋਲਣ ਯਾਰ ਸਾਹ ਹੀ ਨਹੀਂ ਆ ਰਿਹਾ, ਸਾਨੂੰ ਇੰਨਾ ਖਾ ਲਿਆ, ਤਾਂ ਉਹਦੀ ਮਾਤਰਾ ਠੀਕ ਨਹੀਂ ਹੈ, ਉਸ ਨੂੰ ਵੀ ਸਾਨੂੰ ਕੰਟਰੋਲ ਕਰਨਾ ਚਾਹੀਦਾ ਜੀ। ਔਰ ਜਿਸ ਮਾਤਰਾ ਨਾਲ ਸਾਡੇ ਸਰੀਰ ਦਾ ਦੀ ਤਾਕਤ ਬਣੀ ਰਹੇ, ਜਿਸ ਖਾਣੇ ਨਾਲ ਸਾਡਾ ਜਿਹੜਾ ਕੰਪਲੈਕਸ਼ਨ ਹੈ, ਸਾਡਾ ਵਰਣ ਹੈ, ਜਿਹੜਾ ਰੂਪ ਰੰਗ ਹੈ, ਉਹ ਬਣਿਆ ਰਹੇ ਤੇ ਸਾਡੀ ਗਰੋਥ ਹੁੰਦੀ ਰਹੇ, ਉਨਾ ਉਸ ਉਨਾ ਹੀ ਖਾਣਾ ਸਾਨੂੰ ਖਾਣਾ ਚਾਹੀਦਾ ਹੈ। ਅਤੀ ਕਰਾਂਗੇ ਤਾਂ ਇਹ ਚੀਜ਼ਾਂ ਦੇ ਬੈਡ ਬੈਡ ਇਫੈਕਟ ਕਰ ਮਾੜਾ ਅਸਰ ਪਏਗਾ, ਤਾਂ ਇਹਦਾ ਮਤਲਬ ਅਸੀਂ ਜ਼ਿਆਦਾ ਪ੍ਰਯੋਗ ਕਰ ਰਹੇ ਹਾਂ, ਸਾਨੂੰ ਨਹੀਂ ਕਰਨਾ ਚਾਹੀਦਾ ਸਾਨੂੰ ਜੀ। ਇਲਾਵਾ ਸਰ, ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਣਾ ਚਾਹੁੰਦਾ ਕਿ ਆਯੁਰਵੇਦ ਨੂੰ ਪੇਟ ਦੇ ਜਿਹੜੇ ਸਾਡਾ ਜਿੱਥੇ ਆਪਾਂ ਖਾਣਾ ਖਾ ਕੇ ਸਾਡਾ ਜਾਂਦਾ ਹੈ, ਉਹਦੇ ਤਿੰਨ ਹਿੱਸੇ ਕੀਤੇ ਹੋਏ ਆ।
ਹਾਂਜੀ।
ਪਹਿਲਾ ਹਿੱਸਾ, ਯਾਨੀ ਕਿ ਆਪਾਂ ਪੇਟ ਨੂੰ ਦੇ ਤਿੰਨ ਹਿੱਸੇ 'ਚ ਵੰਡ ਲਈਏ ਇਸ ਨੂੰ ਜੇ, ਤਾਂ ਪਹਿਲਾ ਹਿੱਸਾ ਸਾਨੂੰ ਕਿਸ ਤਰ੍ਹਾਂ ਦਾ, ਪਹਿਲੇ ਹਿੱਸੇ ਲਈ ਕੀ ਭੋਜਨ ਕਰਨਾ ਚਾਹੀਦਾ? ਉਹਦੇ 'ਚ ਹੁੰਦਾ ਜੀ ਸਰ ਜਿਹੜਾ ਕਿ ਸੋਲਿਡ ਹੋਵੇ, ਜਿਵੇਂ ਕਿ ਸਲਾਦ ਵੀ ਆ ਗਿਆ, ਉਹਦੇ 'ਚ ਫਰੂਟ ਵੀ ਆ ਗਏ, ਰੋਟੀ ਵੀ ਆ ਗਈ, ਚੌਲ ਵੀ ਆ ਗਏ। ਤੇ ਯਾਨੀ ਕਿ ਜੇ ਭੋਜਨ ਹੈ ਸਾਡਾ, ਉਹਦਾ ਇੱਕ ਹਿੱਸੇ 'ਚ ਆਪਾਂ ਨੂੰ ਇਮੇਜ ਕਰਨਾ ਚਾਹੀਦਾ ਹੈ, ਇਮੇਜਿਨ ਕਰਨਾ ਚਾਹੀਦਾ ਹੈ ਕਿ ਸਾਡਾ ਇੱਕ ਹਿੱਸੇ ਦਾ ਖਾਣਾ ਅਸੀਂ ਖਾ ਲਿਆ। ਦੂਜਾ ਹਿੱਸਾ ਜਿਹੜਾ ਆਪਾਂ ਪੇਟ ਦਾ ਜੇ ਮੰਨੀਏ ਤਾਂ ਉਹ ਹੁੰਦਾ ਸਰ ਪਾਣੀ, ਲਿਕੁਇਡ ਲਈ, ਯਾਨੀ ਕਿ ਅਸੀਂ ਉਹਦੇ 'ਚ ਪਾਣੀ ਦਾ ਪ੍ਰਯੋਗ ਕਰਨਾ, ਗਰਮ ਪਾਣੀ ਦਾ, ਅਸੀਂ ਉਹਦੇ 'ਚ ਲੱਸੀ ਦਾ ਪ੍ਰਯੋਗ ਕਰਨਾ, ਛਾਛ ਦਾ ਪ੍ਰਯੋਗ ਕਰਨਾ, ਜੂਸ ਦਾ ਪ੍ਰਯੋਗ ਕਰਨਾ ਜਾਂ ਸੂਪ ਦਾ ਪ੍ਰਯੋਗ ਕਰਨਾ। ਇਹ ਇੱਕ ਵਨ ਥਰਡ ਜਿਹੜੀ ਜਗ੍ਹਾ ਹੈ, ਟੂ ਥਰਡ ਉਸ ਲਈ ਛੱਡ ਦਿਓ। ਤੇ ਤੀਜਾ ਸਾਡਾ ਸਪੇਸ ਜਿਹੜਾ ਹੈ ਜੀ ਪੇਟ ਦਾ, ਉਹ ਖਾਲੀ ਰੱਖਣਾ ਚਾਹੀਦਾ ਤਾਂ ਕਿ ਉੱਥੇ ਜਿਹੜੀ ਸਾਡੀ ਵਾਤ ਪਿੱਤ ਕਫ ਤਿੰਨੇ ਦੋਸ਼ ਉਸ ਭੋਜਨ ਨੂੰ ਪਚਾਉਣ 'ਚ ਆਪਣਾ ਕਾਰਿਆ ਕਰਦੇ ਨੇ, ਉਹਨਾਂ ਨੂੰ ਘੁੰਮਣ ਫਿਰਨ ਦਾ ਟਾਈਮ ਮਿਲ ਜੇ, ਜਗ੍ਹਾ ਮਿਲ ਜੇ, ਜਗ੍ਹਾ ਮਿਲੇ ਉਹਨਾਂ ਨੂੰ, ਤਾਂ ਕਿ ਉਹ ਭੋਜਨ ਦੀ ਪਾਚਨ ਸ਼ਕਤੀ ਨੂੰ ਬਣਾਉਣ 'ਚ ਹੈਲਪ ਕਰ ਸਕਣ। ਇਸ ਤਰ੍ਹਾਂ ਦਾ ਸਾਨੂੰ ਭੋਜਨ ਕਰਨਾ ਚਾਹੀਦਾ, ਨਾ ਕਿ ਅਸੀਂ ਸੋਲਿਡ ਨਾਲ ਹੀ ਭਰ ਲਈਏ, ਪਾਣੀ ਨਾਲ ਹੀ ਭਰ ਲਈਏ ਤੇ ਇੰਨਾ ਭਰ ਲਈਏ ਕਿ ਉਹ ਹਵਾ ਨਾਲ ਸਾਡੀ ਜਿਹੜੀ ਵਾਤ ਪਿੱਤ ਕਫ ਨੇ ਉਹ ਨਾ ਘੁੰਮ ਸਕਣ ਤੇ ਪਾਚਨ ਸ਼ਕਤੀ ਸਾਡੀ ਵਿਗੜੇਗੀ। ਇਸ ਲਈ ਇਸ ਇਸ ਪੈਰਾਮੀਟਰ 'ਤੇ ਵੀ ਸਾਨੂੰ ਭੋਜਨ ਦੀ ਪਰਿਭਾਸ਼ਾ ਮਿਲਦੀ ਹੈ।
ਡਾਕਟਰ ਸਾਹਿਬ, ਲਾਸਟ ਵਿੱਚ ਆਪਾਂ ਜਿਹੜਾ ਅੱਜ ਗੱਲ ਕੀਤੀ ਹੈ ਭੋਜਨ ਦੇ ਇੱਕ ਪਿੱਲਰ ਬਾਰੇ ਗੱਲ ਕੀਤੀ ਹੈ, ਉਹਦਾ ਨਿਚੋੜ ਕੀ ਆ? ਤੁਸੀਂ ਨਿਚੋੜ ਦੱਸੋ ਵੀ ਆਪਾਂ ਨੂੰ ਕੀ ਭੋਜਨ ਦੀ ਕੀ ਨਿਚੋੜ ਆ ਜਿਹੜਾ ਅੱਜ ਦੀ ਗੱਲਬਾਤ ਹੋਈ ਆਪਣੀ।
ਸਰ, ਕਿਉਂਕਿ ਭੋਜਨ ਜਿਹੜਾ ਹੈ ਸਾਡਾ, ਉਹ ਸਾਡੀ ਤਾਕਤ, ਸਟਰੈਂਥ, ਸਾਡੇ ਬਲ, ਸਾਡੇ ਕੰਪਲੈਕਸ਼ਨ, ਸਾਡੀ ਗਰੋਥ ਨੂੰ ਪ੍ਰਭਾਵਿਤ ਕਰਦਾ ਹੈ। ਇਸ ਲਈ ਅਸੀਂ ਮਾਤਰਾ ਪੂਰਵਕ ਆਹਾਰ ਖਾਵਾਂਗੇ ਤਾਂ ਇਹ ਤਿੰਨੇ ਸਾਡੇ ਕਾਇਮ ਰਹਿਣਗੇ ਤਾਂ ਜ਼ਿੰਦਗੀ। ਜੇ ਅਸੀਂ ਗਲਤ ਮਾਤਰਾ 'ਚ ਭੋਜਨ ਖਾਇਆ ਤਾਂ ਅਸੀਂ ਬਿਮਾਰ ਹੋਵਾਂਗੇ ਹੋਵਾਂਗੇ ਜੀ। ਬਾਕੀ ਦੂਜਾ ਇਹ ਹੈ ਕਿ ਜਿਹੜੀ ਭੋਜਨ ਹੈ ਸਾਡਾ, ਜਿਹੜੀ ਮਾਤਰਾ ਹੈਗੀ ਹੈ, ਉਹ ਸਾਡੀ ਜਿਹੜਾ ਪੇਟ ਦੀ ਪਾਚਨ ਸ਼ਕਤੀ, ਜਿਹਨੂੰ ਡਾਈਜੈਸਟਿਵ ਫਾਇਰ ਕਹਿੰਦੇ ਆ, ਅਗਨੀਬਲ ਕਹਿ ਦਿੰਦੇ ਜਿਸ ਨੂੰ, ਪੇਟ ਦੀ ਪਚਾਉਣ ਦੀ ਸ਼ਕਤੀ ਕਹਿ ਦਿੰਦੇ ਆ, ਪਾਚਨ ਸ਼ਕਤੀ ਕਹਿ ਦਿੰਦੇ, ਉਹ 'ਤੇ ਨਿਰਭਰ ਕਰਦੀ ਹੈ। ਜੇ ਉਹ ਮੱਠੀ ਹੋ ਚੁੱਕੀ ਹੈ ਜਮਾਂ ਹੀ ਕਿਸੇ ਵੀ ਕਾਰਨ ਤੋਂ ਪਹਿਲਾਂ, ਤੇ ਅਸੀਂ ਜ਼ਿਆਦਾ ਮਾਤਰਾ 'ਚ ਹੋਰ ਉੱਪਰ ਪਾ ਲਾਂਗੇ ਤਾਂ ਉਹ ਅਗਨੀ ਜਿਹੜੀ ਹੈ ਹੋਰ ਬੁਝ ਜਾਏਗੀ, ਯਾਨੀ ਕਿ ਸਾਡੀ ਡਾਈਜੈਸ਼ਨ ਪਾਵਰ ਖਤਮ ਹੋ ਜਾਏਗੀ। ਇਨ ਨਟਸ਼ੈਲ ਇਹੀ ਕਹਾਂਗਾ ਕਿ ਆਪਣੀ ਜਿਹੜੀ ਡਾਈਜੈਸਟਿਵ ਫਾਇਰ ਹੈ, ਪਾਵਰ ਹੈਗੀ ਹੈ, ਉਸ ਦੇ ਅਕੋਰਡਿੰਗਲੀ ਸਾਨੂੰ ਭੋਜਨ ਦੀ ਮਾਤਰਾ ਨਿਰਧਾਰਿਤ ਕਰਨੀ ਚਾਹੀਦੀ ਹੈ।
ਬਾਕੀ ਜਿਵੇਂ ਆਲਰੇਡੀ ਦੱਸਦੇ ਆਉਂਦੇ ਆ ਵੀ ਡਾਕਟਰ ਸਾਹਿਬ ਦਾ ਆਪਣਾ ਇੱਕ ਨਿਰੋਗ ਕਾਇਆ ਪੰਚਕਰਮਾ ਸੈਂਟਰ ਹੈਗਾ, ਉਹ ਜਿਹੜੀ ਸੀਰੀਅਸ ਡਿਜ਼ੀਜ਼ ਹੈਗੀ, ਕਰੋਨਿਕ ਡਿਜ਼ੀਜ਼ ਆ, ਉੱਥੇ ਠੀਕ ਕਰਦੇ ਡਾਕਟਰ ਸਾਹਿਬ। ਤਾਂ ਇਹ ਪਟਿਆਲੇ ਜ਼ਿਲ੍ਹੇ 'ਚ ਹੈਗਾ ਤੇ ਡਾਕਟਰ ਸਾਹਿਬ ਨੂੰ ਤੁਸੀਂ ਹੋਰ ਜਾਣਕਾਰੀ ਲਈ ਫਰਦਰ ਸੰਪਰਕ ਕਰ ਸਕਦੇ ਹੋ। ਸਾਡਾ ਮਕਸਦ ਇਹੀ ਸੀ ਵੀ ਲੋਕਾਂ ਨੂੰ ਆਯੁਰਵੈਦ ਦੀ ਡਿਟੇਲ 'ਚ ਜਾ ਕੇ ਦੇਖੋ, ਗੱਲਾਂ ਤਾਂ ਅਸੀਂ ਸਿੱਧੀ ਦਰਖਤ ਬਾਰੇ ਵੀ ਕਰ ਸਕਦੇ ਸੀ, ਪਰ ਅਸੀਂ ਚਾਹੁੰਦੇ ਵੀ ਹਰ ਗੱਲ ਜੇ ਆਯੁਰਵੈਦ ਦਾ ਸਟੂਡੈਂਟ ਵੀ ਦੇਖ ਰਿਹਾ ਜਾਂ ਬੋਟਨੀ ਦਾ ਸਟੂਡੈਂਟ ਦੇਖ ਰਿਹਾ ਜਾਂ ਹੋਰ ਸਟੂਡੈਂਟ ਨੂੰ ਸੁਣ ਰਹੇ ਆ, ਤਾਂ ਆਪਾਂ ਮਤਲਬ ਤਹਿ ਤੱਕ ਜਾਈਏ ਆਯੁਰਵੈਦ ਦੀ, ਤਾਂ ਕਿ ਆਯੁਰਵੈਦ ਨੂੰ ਸਮਝ ਕੇ ਆਪਾਂ ਆਪਣੇ ਸਿਸਟਮ ਨੂੰ ਆਪਣੇ ਆਸੇ-ਪਾਸੇ ਜ਼ਰਾ ਸਾਰੇ ਜੜੀ ਬੂਟੀਆਂ ਨੂੰ ਵਰਤ ਕੇ ਜਾਂ ਲਾਈਫ ਸਟਾਈਲ ਨੂੰ ਵਰਤ ਕੇ ਜਾਂ ਜਿਹੜੇ ਪਿੱਲਰ ਲਾਈਫ ਦੇ ਦੱਸੇ ਡਾਕਟਰ ਸਾਹਿਬ ਨੇ ਉਹਨੂੰ ਆਪਾਂ ਵਰਤ ਕੇ ਜਾਂ ਹੋਰ ਸਹੀ ਢੰਗ ਨਾਲ ਜ਼ਿੰਦਗੀ ਜਿਉਣ ਦੇ ਕੀ ਤਰੀਕੇ ਆ, ਉਹ ਆਪਾਂ ਸਾਰੇ ਜ਼ਿਕਰ ਕਰਦੇ ਰਵਾਂਗੇ।
ਆਓ ਸਰ ਰਲ ਮਿਲ ਕੇ ਇਕੱਠੇ ਹੋਈਏ। ਜਿਹੜਾ ਇਹ ਅਸੀਂ ਜਿਹੜਾ ਟੌਪਿਕ ਸ਼ੁਰੂ ਕੀਤਾ ਹੈਗਾ, ਉਹਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਵੱਧ ਤੋਂ ਵੱਧ ਇਹ ਪਬਲਿਕ ਤੱਕ ਜਾਵੇ, ਤੇ ਜਿਹੜਾ ਸਾਡਾ ਚੈਨਲ ਬਣਾਇਆ ਇਹਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਜਿਹੜੀ ਇਹ ਇਨਫੋਰਮੇਸ਼ਨ ਜਿਹੜੀ ਹੈਗੀ ਇਹ ਕਿਤਾਬਾਂ 'ਚ ਨਹੀਂ ਹੈਗੀ ਸਾਰੀਆਂ, ਜਿਹੜੀ ਡਾਕਟਰ ਸਾਹਿਬ ਨੇ ਗੱਲ ਕਰਦੇ ਆ, ਸਾਰਾ ਆਪਣੇ ਐਕਸਪੀਰੀਅੰਸ ਅਨੁਸਾਰ ਗੱਲਾਂ ਕਰ ਰਹੇ ਆ, ਇਹਨੂੰ ਸੁਣ ਕੇ ਤੁਸੀਂ ਆਪਣੀ ਲਾਈਫ ਦੇ ਵਿੱਚ ਢਾਲੋ ਵੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।